ਰੇਡ ਕੀਤੀ, ਰੇਡ ਦੌਰਾਨ ਸਾਨੂੰ ਚਾਰ ਮੁਲਜ਼ਮ ਇਹ ਮਿਲੇ, ਇਹਨਾਂ ਨੇ ਸਾਂਭਰ।
ਨੂਰਪੁਰ ਬੇਦੀ ਦੇ ਅਧੀਨ ਪੈਣ ਵਾਲੇ ਪਿੰਡ ਖੱਡ ਰਾਜਗਿਰੀ ਦੇ ਜੰਗਲਾਂ ਦੇ ਵਿੱਚ, ਨੂਰਪੁਰਬੇਦੀ ਦੇ ਅਧੀਨ ਪੈਣ ਵਾਲੇ ਪਿੰਡ ਖੱਡ ਰਾਜਗਿਰੀ ਦੇ ਜੰਗਲਾਂ ਦੇ ਵਿੱਚ ਸਾਂਭਰ ਦੇ ਬੱਚੇ ਦਾ ਸ਼ਿਕਾਰ ਕਰਨ ਵਾਲੇ 6 ਦੇ ਖਿਲਾਫ ਕੀਤਾ ਵਣ ਜੀਵ ਸੁਰੱਖਿਆ ਵਿਭਾਗ ਦੇ ਵੱਲੋਂ ਮਾਮਲਾ ਦਰਜ। ਚਾਰ ਮੌਕੇ ਤੋਂ ਗ੍ਰਿਫਤਾਰ ਅਤੇ ਹੋਏ ਮੌਕੇ ਤੋਂ ਫਰਾਰ। ਅੱਜ ਦਿਨ ਸ਼ੁੱਕਰਵਾਰ ਸਮਾਂ ਕਰੀਬ 5 ਵਜੇ ਮਿਲੀ ਜਾਣਕਾਰੀ ਅਨੁਸਾਰ ਰੇਂਜ ਅਫਸਰ ਭੁਪਿੰਦਰ ਸਿੰਘ ਨੇ ਕੀ ਕੁਝ ਕਿਹਾ, ਆਓ ਸੁਣ ਲੈਂਦੇ ਹਾਂ।
ਇਹ ਕੀ ਮਸਲਾ ਹੈ ਜੀ? ਕਦੋਂ ਦਾ ਮਸਲਾ ਹੈ ਜੀ?
ਰਾਤੀ ਅਸੀਂ ਨੂਰਪੁਰਬੇਦੀ ਸਾਈਡ ਤੇ ਗਸ਼ਤ ਕਰ ਰਹੇ ਸੀਗੇ। ਗਸ਼ਤ ਦੌਰਾਨ ਸਾਨੂੰ ਗੁਪਤ ਸੂਚਨਾ ਮਿਲੀ ਕਿ ਕੋਈ ਬੰਦੇ ਸ਼ਿਕਾਰ ਕਰ ਰਹੇ ਆ ਖੱਡ ਰਾਜਗਿਰੀ ਤਰਫ। ਉੱਥੇ ਜਿਹੜਾ ਡੇਰਾ ਹੈਗਾ ਬਣਿਆ ਵਾ ਜੋੜ ਖੂਹੀਆਂ ਵਾਲਾ, ਉਹਦੇ ਨੇੜੇ ਆ। ਤੇ ਅਸੀਂ ਜਾ ਕੇ ਉੱਥੇ ਰੇਡ ਕੀਤੀ। ਰੇਡ ਦੌਰਾਨ ਸਾਨੂੰ ਚਾਰ ਮੁਲਜ਼ਮ ਇਹ ਮਿਲੇ, ਇਹਨਾਂ ਨੇ ਸਾਂਭਰ ਦਾ ਸ਼ਿਕਾਰ ਕੀਤਾ ਹੋਇਆ ਸੀ, ਸਾਂਭਰ ਦੇ ਜਾਨਵਰ। ਬਾਕੀ ਦੋ ਫਰਾਰ ਹੋ ਗਏ, ਚਾਰ ਅਸੀਂ ਕਾਬੂ ਕਰ ਲਏ, ਕਰਕੇ ਅਸੀਂ ਕੋਰਟ 'ਚ ਪੇਸ਼ ਕਰਕੇ ਅਸੀਂ ਜੇਲ੍ਹ ਛੱਡਣ ਜਾ ਰਹੇ ਹਾਂ।
ਜਿਹੜਾ ਜਾਨਵਰ ਤੁਸੀਂ ਦੱਸਿਆ ਵੀ ਇਹ ਇੱਕੋ ਹੀ ਸੀਗਾ ਜਾਂ ਕਿੰਨੇ ਜੀ?
ਇੱਕੋ ਹੀ ਜਾਨਵਰ ਸੀ।
ਇਹ ਕੀ ਤਫਤੀਸ਼ 'ਚ ਕੀ ਆਇਆ ਜੀ? ਹੋਰ ਵੀ ਇਹਨਾਂ ਨੇ ਸ਼ਿਕਾਰ ਕੀਤੇ ਜਾਂ ਕਿਵੇਂ ਜੀ?
ਹਾਲੇ ਤਫਤੀਸ਼ ਤਾਂ ਹੁਣ ਪੁਲਿਸ ਵਾਲੇ ਕਰਨਗੇ ਜੀ, ਉਸ ਤੋਂ ਬਾਅਦ ਪਤਾ ਲੱਗੇਗਾ।
ਤੇ ਇਹ ਕਿੱਥੋਂ ਕਿੱਥੋਂ ਦੇ ਬੰਦੇ ਆ ਜੀ?
ਦੋ ਬੰਦੇ ਹੈਗੇ ਜੀ, ਇੱਕ ਮਾਧੋਵਾਲ ਬਹੀਰਪੁਰ ਦਾ ਜੀ ਤੇ ਇੱਕ ਹੈਗਾ ਦੋ, ਇੱਕ ਖੱਡ ਰਾਜਗਿਰੀ ਦਾ ਜੀ, ਤੇ ਦੋ ਬੰਦੇ ਹੈਗੇ ਆ ਬਲਾਚੌਰ ਸਾਈਡ ਦੇ ਆ, ਰਾਏਪੁਰ ਨੰਗਲ ਦੇ।
ਤੇ ਗੁਪਤ ਸੂਚਨਾ ਦੇ ਆਧਾਰ ਤੇ ਇਹਨਾਂ ਨੂੰ ਤੁਸੀਂ,
ਆਧਾਰ ਤੇ।
ਤੇ ਹੁਣ ਇਹਨਾਂ ਦਾ ਮੈਡੀਕਲ ਕਰਾ ਕੇ ਕਿੱਥੇ ਲੈ ਕੇ ਚੱਲੇ ਜੀ?
ਜੇਲ੍ਹ ਹੈਗਾ ਜੀ ਰੋਪੜ ਸੈਂਟਰ ਵਿੱਚ।
ਠੀਕ ਹੈ ਜੀ।